ਬੇਨਤੀ ਕਰਨੀ ਆ ਸਾਰੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਕਿ ਰਾਜਵੀਰ ਜਵੰਦਾ ਜਿਹੜੇ ਪੰਜਾਬੀ ਸਿੰਗਰ ਨੇ, ਪਤਾ ਹੋਣਾ ਤੁਹਾਨੂੰ ਕਿ ਉਹਨਾਂ ਦਾ ਐਕਸੀਡੈਂਟ ਹੋਇਆ, ਕਈ ਦਿਨਾਂ ਤੋਂ ਹਸਪੀਟਲ 'ਚ ਨੇ ਉਹ। ਸੋ ਡਾਕਟਰ ਰੋਜ਼ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਦੇ ਆ, ਜਿਹਦੇ 'ਚ ਉਹ ਦੱਸਦੇ ਆ ਕਿ ਪੇਸ਼ੈਂਟ ਦੀ ਹਾਲਤ ਕਿਵੇਂ ਆ ਹੁਣ। ਸੋ ਉਹਦੇ 'ਚ ਬਹੁਤ ਚਿੰਤਾਜਨਕ ਹੈ ਕਿ ਹਜੇ ਤੱਕ ਭਰਾ ਬੋਲਿਆ ਨਹੀਂ। ਤੇ ਉਹ ਤੁਹਾਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਰੇ ਲਈ ਅਰਦਾਸ ਜ਼ਰੂਰ ਕਰਿਓ, ਦੁਆ ਕਰਿਓ। ਤੇ ਬੱਚੇ ਜਿਹੜੇ ਜਿਹੜੇ ਭਰਾਵਾਂ ਦੇ ਹਨਾ, ਬੱਚਿਆਂ ਦੀ ਕਹਿੰਦੇ ਰੱਬ ਬਹੁਤ ਛੇਤੀ ਸੁਣਦਾ, ਨੇੜੇ ਹੋ ਕੇ ਸੁਣਦਾ। ਤੇ ਜਿਨ੍ਹਾਂ ਦੇ ਘਰਾਂ 'ਚ ਬੱਚੇ ਹੈਗੇ ਆ, ਬੇਨਤੀ ਹੈ ਕਿ ਬੱਚਿਆਂ ਤੋਂ ਵੀ ਅਰਦਾਸ ਕਰਾਇਓ। ਵੀਰ ਦੇ ਯਾਰ ਛੋਟੇ ਛੋਟੇ ਬੱਚੇ ਆ, ਤੇ ਮੇਰੇ ਖਿਆਲ ਚਾਰ ਪੰਜ ਸਾਲ ਦਾ ਸ਼ਾਇਦ ਮੁੰਡਾ ਹੈ ਤੇ ਕੁੜੀ ਹੈ ਦਸ ਬਾਰਾਂ ਸਾਲ ਦੀ, ਹੈ ਨਾ। ਚਲੋ ਚਾਹੇ ਕਿਸੇ ਦੇ ਬੱਚੇ ਹੈ ਚਾਹੇ ਨਹੀਂ ਹੈ, ਪਰ ਹਰੇਕ ਆਪਦੇ ਪਰਿਵਾਰ 'ਚ ਘਰੇ ਬੈਠੇ ਸੁਖੀ ਰਹੇ, ਸੁੱਖ ਸ਼ਾਂਤੀ ਨਾਲ ਰਵੇ। ਸੋ ਮੇਰੀ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਪਹਿਲਾਂ ਵੀ ਬਹੁਤ ਅਰਦਾਸਾਂ ਕੀਤੀਆਂ ਲੋਕਾਂ ਨੇ, ਕਿਉਂਕਿ ਜਦੋਂ ਰਾਜਵੀਰ ਨੂੰ ਕਹਿੰਦੇ ਹਸਪੀਟਲ ਲੈ ਕੇ ਆਏ ਆ ਤਾਂ ਡਾਕਟਰਾਂ ਦਾ ਕਹਿਣਾ ਸੀ, ਡਾਕਟਰਾਂ ਨੇ ਮਤਲਬ ਇਹ ਕਹਿਤਾ ਸੀਗਾ ਵੀ ਇਹਦੇ 'ਚ ਕੁਛ ਨਹੀਂ ਹੈਗਾ, ਪਰ ਬਹੁਤ ਪੰਜਾਬੀ ਲੋਕਾਂ ਨੇ ਆਪਣਿਆਂ ਨੇ ਅਰਦਾਸਾਂ ਕਰੀਆਂ, ਹਰ ਇੱਕ ਨੇ ਕਰੀ, ਕੋਈ ਵੀ ਐਸਾ ਇਨਸਾਨ ਨਹੀਂ ਜਿਹੜੇ ਨੇ ਸ਼ਾਇਦ ਅਰਦਾਸ ਨਾ ਕਰੀ ਹੋਵੇ। ਤੇ ਉਹਨਾਂ ਦੇ ਮਤਲਬ ਸਰੀਰਕ ਜਿਹੜਾ ਥੋੜ੍ਹਾ ਜਿਹਾ ਬ੍ਰੇਨ 'ਚ ਹਜੇ ਮਤਲਬ ਕੋਈ ਖਾਸ ਉਹ ਨਹੀਂ ਹੋਇਆ, ਆਕਸੀਜਨ ਨਹੀਂ ਜਾ ਰਹੀ। ਵੈਸੇ ਉਹ ਜਿਹੜੀਆਂ ਹੋਰ ਸੱਟਾਂ ਸੀਗੀਆਂ ਕਹਿੰਦੇ ਉਹਨਾਂ ਤੋਂ ਠੀਕ ਹੈ, ਪਰ ਜਿਹੜਾ ਬ੍ਰੇਨ ਦਾ ਤਾਂ ਮੇਨ ਹੁੰਦਾ ਹੈ ਨਾ। ਸੋ ਮੇਰੀ ਇੱਕ ਤਾਂ ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਤੁਸੀਂ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ, ਬੱਚਿਆਂ ਤੋਂ ਕਰਵਾਇਓ, ਤੇ ਤਾਂ ਕਿ ਵੀਰਾ ਆਪਣੇ ਘਰੇ ਆਪਣੇ ਪਰਿਵਾਰ 'ਚ ਆ ਜੇ, ਹੈ ਨਾ। ਸੋ ਆਪਦੇ ਵਰਗੇ ਹੀ ਹੁੰਦਾ, ਜਿਵੇਂ ਅੱਜ ਦੁਸਹਿਰਾ ਜਾਂ ਕੱਲ੍ਹ ਨੂੰ ਦੀਵਾਲੀ ਆਉਣੀ ਹੈ, ਹਰੇਕ ਬੰਦੇ ਨੂੰ ਇਹ ਹੁੰਦਾ ਯਾਰ ਵੀ ਮੈਂ ਆਪਦੇ ਪਰਿਵਾਰ 'ਚ ਜਾਵਾਂ ਬੈਠਾਂ। ਸੋ ਅਰਦਾਸ ਬੇਨਤੀ ਬਾਈ ਜ਼ਰੂਰ ਕਰਿਓ, ਜਿੰਨੇ ਵੀ ਭੈਣ ਭਰਾ ਤੁਸੀਂ ਮੈਨੂੰ ਦੇਖੋਗੇ ਜਾਂ ਦੇਖ ਰਹੇ ਹੋ, ਵੀਰੇ ਲਈ ਅਰਦਾਸ ਆਪਾਂ ਸਾਰਿਆਂ ਨੇ ਰਲ ਕੇ ਕਰਨੀ ਹੈ ਤੇ ਉਹਨਾਂ ਦੀ ਤੰਦਰੁਸਤੀ ਮੰਗਣੀ ਹੈ ਪ੍ਰਮਾਤਮਾ ਤੋਂ। ਸੋ ਜੇ ਕੋਈ ਜੁੜਿਆ ਭਰਾ ਕਮੈਂਟ ਜ਼ਰੂਰ ਕਰਿਓ, ਦੱਸਿਓ ਲਾਈਵ ਸਹੀ ਚੱਲ ਰਿਹਾ ਬਾਈ, ਫਿਰ ਆਪਾਂ ਸ਼ੁਰੂ ਕਰਾਂਗੇ। ਇੱਕ ਗਾਣਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਚੰਗਾ ਗਾਇਆ ਜਾਵੇ, ਹਨਾ, ਜਿਹੜੀ ਚੀਜ਼ ਦਾ ਕੋਈ ਮਤਲਬ ਹੋਵੇ। ਕੁੜੀਆਂ ਕਤਰੀਆਂ ਤੇ ਤੁਸੀਂ ਬਹੁਤ ਗਾਣੇ ਸੁਣੇ ਹੋਣਗੇ। ਇੱਕ ਤਾਂ ਵੀਡੀਓ ਨੂੰ ਲਾਇਕ ਕਰਿਆ ਕਰੋ ਬਾਈ ਬਣ ਕੇ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਫੈਮਿਲੀ ਮੈਂਬਰ ਵੀ ਹੁੰਦੇ ਆ, ਕਿਉਂਕਿ ਜਿਹੜਾ ਮੈਂ ਕੋਈ ਮਾੜੀ ਚੀਜ਼ ਗਾਉਂਦਾ ਹੋਵਾਂ ਤਾਂ ਮੈਂ ਤੁਹਾਨੂੰ ਕਹਿੰਦਾ ਵੀ ਨਹੀਂ ਵੀ ਸ਼ੇਅਰ ਕਰੋ। ਜਿਵੇਂ ਕੁੜੀਆਂ ਕਤਰੀਆਂ ਤੇ ਬਥੇਰੇ ਤੁਸੀਂ ਗਾਣੇ ਸੁਣੇ ਹੋਣਗੇ, ਉਹਨਾਂ ਦੇ ਅੰਗਾਂ ਤੇ ਲਿਖੇ ਗਏ ਆ ਵੀ ਜਾ ਤੇਰਾ ਲੱਕ ਐ ਆ, ਫਲਾਨਾ ਇਹ ਆ, ਵਾਹ ਹੈ ਨਾ। ਮੈਂ ਇੱਕ ਅਲੱਗ ਚੀਜ਼ ਲਿਖੀ ਆ, ਉਹ ਮੈਂ ਤੁਹਾਨੂੰ ਸੁਣਾਊਂਗਾ, ਤੁਹਾਨੂੰ ਵਧੀਆ ਵੀ ਲੱਗੂਗਾ। ਇੱਕ ਸਿਰ ਫਿਰਿਆ ਆਸ਼ਕ ਜਦੋਂ ਕਿਸੇ ਕੁੜੀ ਨੂੰ ਕਹਿੰਦਾ ਵੀ ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰੇ ਲਈ ਇਹ ਤਾਰੇ ਤੋੜ ਲਿਆਊਂ, ਉਹ ਕਰ ਦੂੰ, ਵਾਹ ਕਰ ਦੂੰ, ਤਾਂ ਉਹ ਕੁੜੀ ਅੱਗੇ ਉਹਨੂੰ ਜਵਾਬ ਦਿੰਦੀ ਹੈ। ਇੱਕ ਇੱਜ਼ਤਦਾਰ ਸਮਝਦਾਰ ਕੁੜੀ ਹੁੰਦੀ ਹੈ। ਬਹੁਤ ਭੈਣਾਂ ਇਹਨਾਂ ਝਾਂਸਿਆਂ 'ਚ ਆ ਵੀ ਜਾਂਦੀਆਂ ਖੈਰ, ਤੇ ਬਹੁਤ ਲੋਕ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਪਿਆਰ ਨੂੰ ਤਨਦੇਹੀ ਨਾਲ ਨਿਭਾਉਂਦੇ ਆ। ਇਹ ਵੀ ਗੱਲ ਕੋਈ ਇਹ ਨਹੀਂ ਹੈਗੀ ਦੋਨੇ ਪਾਸੇ ਆ, ਝੂਠੇ ਲੋਕ ਵੀ ਹੈਗੇ, ਸੱਚੇ ਵੀ ਹੈਗੇ ਆ। ਸੋ ਜਦੋਂ ਉਹਨੂੰ ਕਹਿੰਦਾ ਕਿ ਮੈਂ ਤੇਰੇ ਲਈ ਤਾਰੇ ਤੋੜ ਲਿਆਊਂ, ਮੈਂ ਤੇਰੇ ਲਈ ਇਹ ਕਰ ਦੂੰ, ਉਹ ਕਰ ਦੂੰ, ਤਾਂ ਕੁੜੀ ਦਾ ਅੱਗੇ ਜਵਾਬ ਕੀ ਹੁੰਦਾ, ਉਹ ਮੈਂ ਤੁਹਾਨੂੰ ਗਾਣੇ ਰਾਹੀਂ ਸੁਣਾਊਂਗਾ। ਤੇ ਕੁੜੀਆਂ ਕਤਰੀਆਂ ਜਿਹੜੀਆਂ ਭੈਣਾਂ ਮੇਰੀਆਂ, ਉਹ ਜ਼ਰੂਰ ਸੁਣਿਓ, ਆਪਣੀਆਂ ਫਰੈਂਡਾਂ ਨੂੰ ਵੀ ਸੁਣਾਇਓ। ਤੇ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸਰੀਰਕ ਪਿਆਰ ਲੋਕ ਵੱਧ ਕਰਦੇ ਹੈ, ਜਿਹੜਾ ਰੂਹਾਂ ਦਾ ਪਿਆਰ ਆ ਉਹ ਤਾਂ ਹੈ ਹੀ ਨਹੀਂ ਹੁਣ। ਉਹ ਪਹਿਲਾਂ ਹੁੰਦੇ ਸੀ, ਹੁਣ ਤਾਂ ਕੋਈ ਸੌ ਚੋਂ ਇੱਕ ਹੋ ਸਕਦਾ ਜਿਹੜਾ ਹੋਵੇ। ਲਓ ਵੀ ਕਿਸੇ ਕੁੜੀ ਨੂੰ ਇੱਕ ਸਿਰੇ ਫਿਰਿਆ ਆਸ਼ਕ ਜਦੋਂ ਹਟਦਾ ਨਹੀਂ, ਉਹਨੂੰ ਡਿਸਟਰਬ ਕਰਦਾ ਰੋਜ਼, ਤਾਂ ਉਹ ਕੁੜੀ ਉਹਨੂੰ ਜਵਾਬ ਦਿੰਦੀ ਹੈ, ਦੱਸਦੀ ਹੈ ਆਪਦੇ ਪਰਿਵਾਰ ਬਾਰੇ, ਆਪਦੇ ਬਾਰੇ ਵੀ ਮੈਂ ਕੌਣ ਆ ਤੇ ਮੈਂ ਤੇਰੇ ਝਾਂਸੇ 'ਚ ਕਦੇ ਨਹੀਂ ਆਊਂਗੀ। ਉਹ ਗੱਲਬਾਤ ਹੈ, ਮੈਂ ਤੁਹਾਨੂੰ ਸੁਣਾਉਣਾ, ਸ਼ੇਅਰ ਜ਼ਰੂਰ ਕਰਿਓ। ਹੋ ਕੰਮ ਕਾਰ ਕਰਾਂ ਸਾਰਾ ਰੱਬ ਕੋਲੋਂ ਮੰਗਦੀ ਆਂ, ਹਰ ਵੇਲੇ ਮਾਪਿਆਂ ਦੀ ਸੁੱਖ ਵੇ। ਜੱਗ ਵਿੱਚ ਨੀਵੀਂ ਕਦੇ ਹੋਣ ਨੀ ਮੈਂ ਦਿੰਦੀ, ਮੇਰੇ ਵੀਰਿਆਂ ਦੀ ਖੜੀ ਕੁੰਡੀ ਮੁੱਛ ਵੇ। ਕੰਮ ਕਾਰ ਕਰਾਂ ਸਾਰਾ ਰੱਬ ਕੋਲੋਂ ਮੰਗਦੀ ਆਂ, ਹਰ ਵੇਲੇ ਮਾਪਿਆਂ ਦੀ ਸੁੱਖ ਵੇ। ਜੱਗ ਵਿੱਚ ਨੀਵੀਂ ਕਦੇ ਹੋਣ ਨੀ ਮੈਂ ਦਿੰਦੀ, ਮੇਰੇ ਵੀਰਿਆਂ ਦੀ ਖੜੀ ਕੁੰਡੀ ਮੁੱਛ ਵੇ। ਕੁੜੀ ਆਂ ਪੰਜਾਬ ਦੀ ਮੈਂ ਅਣਖਾਂ ਨਾ ਜਿਉਂਦੀ, ਕੁੜੀ ਆਂ ਪੰਜਾਬ ਦੀ ਮੈਂ ਅਣਖਾਂ ਨਾ ਜਿਉਂਦੀ, ਹੱਥ ਪਾਈ ਨਾ ਵੇ ਤਿੱਖੀ ਤਲਵਾਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂ ਇਹੋ ਜਿਹੇ ਪਿਆਰ ਨੂੰ। ਸੱਥ ਵਿੱਚ ਬਾਪੂ ਦੀ ਜੋ ਨੀਵੀਆਂ ਪਵਾ ਦੇਵੇ, ਮੈਂ ਅੱਗ ਲਾ ਦੂੰ ਇਹੋ ਜਿਹੇ ਪਿਆਰ ਨੂੰ। ਸੋ ਕੁੜੀ ਉਹਨੂੰ ਕਹਿੰਦੀ ਹੈ ਵੀ ਮੈਂ ਆਪਦੇ ਮਾਂ-ਬਾਪ ਦੀ ਬਹੁਤ ਕੇਅਰ ਕਰਦੀ ਹਾਂ, ਮੇਰੇ ਮਾਂ-ਬਾਪ ਮੇਰੀ ਬਹੁਤ ਕੇਅਰ ਕਰਦੇ ਆ, ਸੋ ਮੈਂ ਤੇਰੇ ਪਿੱਛੇ ਲੱਗ ਕੇ ਦੋ ਦਿਨਾਂ ਦੇ ਪਿਆਰ ਪਿੱਛੇ ਵੀ ਮੈਂ ਗੋਲੀ ਮਾਰੂੰ ਇਹੋ ਜਿਹੇ ਪਿਆਰ ਨੂੰ। ਅੱਗੇ ਉਹ ਕੁੜੀ ਕੀ ਕਹਿੰਦੀ ਆ ਉਹ ਵੀ ਤੁਹਾਨੂੰ ਦੱਸਦਾ। ਹੋ ਡੋਲਦਾ ਹੈ ਜਾਨ ਮੇਰੇ ਉੱਤੋਂ ਮੇਰਾ ਵੀਰਾ, ਮੇਰੀ ਹਰ ਇੱਕ ਪੂਰੀ ਕਰੇ ਮੰਗ ਵੇ। ਉਹਦੇ ਜਜ਼ਬਾਤਾਂ ਨੂੰ ਮੈਂ ਲਾਂਬੂ ਕਿੰਜ ਲਾਵਾਂ ਲੱਗ, ਦੱਸ ਮੈਨੂੰ ਤੇਰੇ ਜੇ ਮਲੰਗ ਦੇ।
ਹੋ ਵੱਡਾ ਵੀਰਾ ਮੇਰੇ ਉੱਤੋਂ ਵਾਰਦਾ ਏ ਜਾਨ ਮੇਰੀ, ਕਰਦਾ ਏ ਹਰ ਪੂਰੀ ਮੰਗ ਵੇ। ਉਹਦੇ ਜਜ਼ਬਾਤਾਂ ਨੂੰ ਮੈਂ ਸੂਲੀ ਕਿੰਜ ਚਾੜ ਦੇਵਾਂ, ਲੱਗ ਪਿੱਛੇ ਤੇਰੇ ਜੇ ਮਲੰਗ ਦੇ। ਅਸੀਂ ਨੀ ਮਾਨ ਉੱਤੋਂ ਕਦੇ ਡੋਲਦੇ ਵੇ, ਅਸੀਂ ਨੀ ਮਾਨ ਉੱਤੋਂ ਕਦੇ ਡੋਲਦੇ। ਗੇੜੇ ਗਲੀ ਵਿੱਚ ਲਾਈ ਜਾ ਹਜ਼ਾਰ ਤੂੰ, ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂ ਇਹੋ ਜਿਹੇ ਪਿਆਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂ ਇਹੋ ਜਿਹੇ ਪਿਆਰ ਨੂੰ। ਸੋ ਕੁੜੀ ਕਹਿੰਦੀ ਹੈ ਕਿ ਜਿਹੜਾ ਮੇਰੇ ਪਿਓ ਦੀ ਇੱਜ਼ਤ ਮਿੱਟੀ 'ਚ ਮਿਲਾ ਦੇ, ਮੈਂ ਇਹੋ ਜਿਹਾ ਪਿਆਰ ਨਹੀਂ ਕਰਨਾ। ਸੋ ਜਿਹੜੀ ਇਦੂੰ ਅਗਲੀ ਗੱਲ ਆ ਉਹ ਸੁਣਨ ਵਾਲੀ, ਉਹ ਆਪਦੇ ਬਾਪੂ ਵਾਸਤੇ ਕੁੜੀ ਜਿਹੜਾ ਕੁਝ ਕਹਿੰਦੀ ਹੈ। ਓਏ ਅੱਖੀਂ ਘੱਟਾ ਪਾਵਾਂ ਕਾਹਤੋਂ ਦੱਸ ਬੁੱਢੇ ਬਾਬਲ ਦੇ, ਗਾਲ ਦਾ ਖੇਤਾਂ 'ਚ ਫਿਰੇ ਹੱਡ ਵੇ। ਇੱਕ ਕੁੜਤੇ 'ਚ ਜੀਰਾ ਕੱਢ ਲੈਂਦਾ ਸਾਲ, ਮੇਰੀ ਵੀ ਉਮਰ ਜਾਵੇ ਲੱਗ ਵੇ। ਅੱਖੀਂ ਘੱਟਾ ਪਾਵਾਂ ਕਿੰਜ ਦੱਸ ਬੁੱਢੇ ਬਾਬਲ ਦੇ, ਗਾਲ ਦਾ ਖੇਤਾਂ 'ਚ ਫਿਰੇ ਹੱਡ ਵੇ। ਕਸੇ ਹੋਏ ਕੁੜਤੇ ਨਾ ਸਾਲ ਜਿਹੜਾ ਕੱਢ ਲੈਂਦਾ, ਮੇਰੀ ਵੀ ਉਮਰ ਜਾਵੇ ਲੱਗ ਵੇ। ਤੇਰੇ ਜਿਹੇ ਤਨਾਂ ਦੇ ਵਪਾਰੀ ਬੜੇ ਘੁੰਮਦੇ ਆ, ਖੇਡ ਲੈਂਦੇ ਇਸ਼ਕ ਵਪਾਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂ ਇਹੋ ਜਿਹੇ ਪਿਆਰ ਨੂੰ। ਸੱਥ ਵਿੱਚ ਬਾਪੂ ਦੀ ਜੋ ਨੀਵੀਆਂ ਪਵਾ ਦੇਵੇ, ਮੈਂ ਅੱਗ ਲਾ ਦੂੰ ਇਹੋ ਜਿਹੇ ਪਿਆਰ ਨੂੰ। ਇੱਕ ਵੀ ਕਦਮ ਜੇ ਮੈਂ ਚੱਕ ਲਿਆ ਗਲਤ ਮੇਰਾ, ਨੀਵਾਂ ਹੋ ਜਾਵਾਂ ਸਾਰਾ ਪਿੰਡ ਵੇ। ਤੇਰੀਆਂ ਗੱਲਾਂ ਦਾ ਜਾਦੂ ਚੱਲਣਾ ਨੀ ਸਾਡੇ ਉੱਤੇ, ਛੱਡਦਾ ਕਿਉਂ ਨੀ ਮਾਨਾ ਹਿੰਡ ਵੇ। ਇੱਕ ਵੀ ਕਦਮ ਜੇ ਮੈਂ ਚੱਕ ਲਿਆ ਗਲਤ ਮੇਰਾ, ਨੀਵਾਂ ਹੋ ਜੂ ਜਮਾ ਸਾਰਾ ਪਿੰਡ ਵੇ। ਤੇਰੀਆਂ ਗੱਲਾਂ ਦਾ ਜਾਦੂ ਚੱਲਣਾ ਨੀ ਸਾਡੇ ਉੱਤੇ, ਛੱਡਦਾ ਕਿਉਂ ਨੀ ਮਾਨਾ ਹਿੰਡ ਵੇ। ਵੇ ਕਾਲੇ ਮਾਨਾ ਫਿਰੇ ਐਵੇਂ ਕਰਦਾ ਭਕਾਈ, ਵੇ ਕਾਲੇ ਮਾਨਾ ਫਿਰੇ ਐਵੇਂ ਕਰਦਾ ਭਕਾਈ, ਛੱਡ ਸਕਦੀ ਨੀ ਕਦੇ ਪਰਿਵਾਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂ ਇਹੋ ਜਿਹੇ ਪਿਆਰ ਨੂੰ।
ਸੱਥ ਵਿੱਚ ਬਾਪੂ ਦੀਆਂ ਨੀਵੀਆਂ ਪਵਾ ਦੇ ਵੇ ਮੈਂ ਅੱਗ ਲਾ ਦੂੰ ਇਹੋ ਜਿਹੇ ਪਿਆਰ ਨੂੰ, ਵੇ ਮੈਂ ਗੋਲੀ ਮਾਰੂ ਇਹੋ ਜਿਹੇ ਪਿਆਰ ਨੂੰ। ਸੋ ਇਹ ਭੈਣਾਂ ਵਾਸਤੇ ਗਾਣਾ ਸੀ, ਸ਼ੇਅਰ ਕਰਿਓ ਤੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਗੌਰ ਕਰਿਓ ਇਸ ਗਾਣੇ ਤੇ। ਮੈਂ ਇਹ ਨਹੀਂ ਕਹਿੰਦਾ ਕਿ ਪਿਆਰ ਕਰਨਾ ਕੋਈ ਗਲਤ ਹੈ ਜਾਂ ਗੁਨਾਹ ਹੈ, ਪਰ ਲੋਕ ਜ਼ਿਆਦਾਤਰ ਅੱਜ ਕੱਲ੍ਹ ਇੱਕ ਦੂਜੇ ਨੂੰ ਵਰਤਦੇ ਆ, ਵਰਤ ਕੇ ਛੱਡ ਜਾਂਦੇ ਆ। ਉਹਦੇ ਵਿੱਚ ਮੁੰਡੇ ਵੀ ਆਉਂਦੇ ਆ, ਕੁੜੀਆਂ ਵੀ ਆਉਂਦੀਆਂ, ਦੋਨੇ ਚੀਜ਼ਾਂ ਹੀ ਆਉਂਦੀਆਂ। ਸੋ ਬੇਨਤੀ ਫੇਰ ਹੈ ਦੁਬਾਰਾ ਤੋਂ ਕਿ ਬਾਈ ਰਾਜਵੀਰ ਜਵੰਦੇ ਲਈ ਬਈ ਅਰਦਾਸ ਜ਼ਰੂਰ ਕਰਿਓ ਸਾਰੇ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜਾਂ ਦੇਖੋਗੇ। ਸੋ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਫੇਰ ਹਾਜ਼ਰ ਹੋਵਾਂਗੇ, ਰੱਬ ਰਾਖਾ, ਸਤਿ ਸ਼੍ਰੀ ਅਕਾਲ।